ਦੋਸਤੋ, ਮੈਂ ਅੱਜ ਖੜਾ ਹੈਗਾ ਪਿੰਡ ਖੁੱਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਜਲੰਧਰ ਤੋਂ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ, ਜਿੱਥੇ ਆਪਾਂ ਤੁਹਾਨੂੰ ਐਸੀ ਸਟੋਰੀ ਦੱਸਾਂਗੇ ਜੇ ਇੱਕ ਵੀਰ ਨੇ ਖੁੱਡਾ ਦੇ ਵਿੱਚ ਕਰਿਆਨਾ ਸ਼ਾਪ ਖੋਲੀ ਹੈਗੀ ਆ ਔਰ ਉਹਨੇ ਦੁਨੀਆ ਦੇ ਸਰਪੰਚ ਦੇਸ਼ ਅਮਰੀਕਾ ਤੋਂ ਆ ਕੇ ਖੋਲੀ ਹੈਗੀ ਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜ਼ਿਆਦਾ ਸਮਾਂ ਨਾ ਲੈਂਦੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਮੇਰੇ ਪਿੱਛੇ ਪਿੱਛੇ ਆਇਓ। ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਖਾਲਸਾ ਜੀ, ਕੀ ਹਾਲ ਚਾਲ ਆ?
ਬਸ ਚੜ੍ਹਦੀ ਕਲਾ ਜੀ।
ਖਾਲਸਾ ਜੀ, ਮੈਂ BM Punjabi ਤੋਂ ਆਇਆ ਹੈਗਾ, ਆਪਣੇ ਚੈਨਲ ਦੇ ਉੱਤੇ ਤੁਹਾਡੀ ਐਡ ਕਰਨੀ ਹੈਗੀ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਤੁਸੀਂ ਇੱਕ ਦੁਨੀਆ ਦਾ ਸਰਪੰਚ ਦੇਸ਼ ਅਮਰੀਕਾ ਨੂੰ ਛੱਡ ਕੇ ਇੱਥੇ ਆ ਕੇ ਤੁਸੀਂ ਆਪਣਾ ਕਾਰੋਬਾਰ ਖੋਲਿਆ ਹੈਗਾ। ਔਰ ਉਹ ਕੀ ਕਾਰਨ ਸੀਗੇ ਕਿ ਤੁਸੀਂ ਅਮਰੀਕਾ ਵਰਗਾ ਦੇਸ਼ ਛੱਡ ਕੇ ਅੱਜ ਆਪਣੇ ਪੰਜਾਬ ਦੇ ਨਾਲ, ਕਿਉਂਕਿ ਜ਼ਿਆਦਾਤਰ ਸਾਡੇ ਲੋਕਾਂ ਦੀ ਸੋਚ ਹੈਗੀ ਆ ਕਿ ਆਪਾਂ ਬਾਹਰ ਜਾਈਏ, ਬਾਹਰ ਜਾਈਏ, ਬਾਹਰ ਜਾ ਕੇ ਲੋਕੀ ਕੰਮ ਕਰਨਾ, ਔਰ ਸਾਡੇ ਲੋਕੀ ਜ਼ਿਆਦਾਤਰ ਸੋਚ ਹੈ ਕਿ ਮੈਂ ਅਮਰੀਕਾ ਵਰਗੇ ਦੇਸ਼ ਦੇ ਵਿੱਚ ਸੈੱਟ ਹੋਣਾ ਹੈਗਾ। ਤੁਸੀਂ ਉਹ ਦੇਸ਼ ਨੂੰ ਛੱਡ ਕੇ ਅੱਜ ਆਪਣੇ ਪੰਜਾਬ, ਆਪਣੇ ਪਿੰਡ ਦੇ ਨਾਲ ਜੁੜੇ ਹੋ।
ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਚੈਨਲ ਦਾ, ਇਹ ਸਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚ ਕੀਤੀ। ਚਲੋ ਤੇ ਜਿਹੜਾ ਜਿਹਨੂੰ ਸਰਪੰਚ ਮੁਲਕ ਕਹਿ ਦਿੰਦੇ ਅਸੀਂ ਅਮਰੀਕਾ ਦਾ।
ਜੀ। ਜੀ।
ਤੇ ਵਜ੍ਹਾ ਤਾਂ ਚਲੋ ਨਹੀਂ, ਪਰ ਜਿਹੜੀਆਂ ਸਾਡੀਆਂ ਜੜ੍ਹਾਂ ਇੱਥੇ ਪੰਜਾਬ ਦੀਆਂ, ਇੱਕ ਕਹਿ ਲਓ ਅਸੀਂ ਉੱਥੇ ਦੇ ਗੁਲਾਮੀ ਜਿਹੜਾ ਘਰ ਕਰ ਚੁੱਕੀ ਸਾਡੇ ਅਮਰੀਕਾ, ਅਸੀਂ ਉੱਥੇ ਸੈਟਲ ਹੋਣਾ ਸਾਡਾ ਨਹੀਂ।
ਜੀ।
ਹੁਣ ਮੈਨੂੰ ਇਹ ਸੀਗਾ ਵੀ ਮੇਰਾ ਵੀ ਇਹੀ ਸੋਚ ਸੀਗੀ ਪਹਿਲਾਂ ਜਦੋਂ ਬਾਣਾ ਬਾਣੀ ਜਦੋਂ ਕੋਈ ਨਹੀਂ ਧਾਰਿਆ ਸੀਗਾ ਵੀ ਅਸੀਂ ਜਾਵਾਂਗੇ, ਸੈਟਲ ਹੋਵਾਂਗੇ ਤੇ ਵਾਪਸ ਪਰਤਾਂਗੇ।
ਜੀ।
ਪਰ ਜਦੋਂ ਹੌਲੀ ਹੌਲੀ ਸਹਿਜੇ ਸਹਿਜੇ ਮਾਲਕ ਨੇ ਕਿਰਪਾ ਕੀਤੀ, ਚਲੋ ਇਸ ਵੀ ਹੁਣ ਨਹੀਂ, ਮਨ ਨਹੀਂ ਮੰਨਦਾ ਹੈਗਾ ਵੀ ਚਲੋ ਮੁੜੀਏ ਹੁਣ ਪੰਜਾਬ ਨੂੰ ਆਪਣੇ।
ਜੀ।
ਤੇ ਆਪਣਾ ਕੋਈ ਕਾਰੋਬਾਰ ਉੱਥੇ ਖੋਲੀਏ, ਕਿਉਂਕਿ ਅਸੀਂ ਇੱਥੇ ਦੇ ਰਾਜੇ ਆ, ਉੱਥੇ ਹੈਗੀ ਗੁਲਾਮੀ।
ਅਮਰੀਕਾ ਆਪਾਂ ਕਿੰਨਾ ਸਮਾਂ ਲਾ ਕੇ ਆਏ?
ਅਸੀਂ 4.5 ਸਾਲ ਜੀ।
ਓਕੇ, 4.5 ਸਾਲ ਅਮਰੀਕਾ ਵਿੱਚ ਆਪਾਂ ਕੀ ਦੇਖਿਆ ਕਿ ਜਿਹੜਾ ਸਾਨੂੰ ਅਮਰੀਕਾ ਵਿੱਚ ਉੱਥੇ ਸਾਨੂੰ ਉਹ ਟਿਕ ਕੇ ਕੰਮ ਕਰਨ ਨੂੰ ਦਿਲ ਨਹੀਂ ਕੀਤਾ, ਜਿਹੜਾ ਸਾਨੂੰ ਪੰਜਾਬ ਦੀ ਖਿੱਚ ਸਾਨੂੰ ਪੰਜਾਬ ਲਿਆਈ?
ਖਿੱਚ ਜੀ ਉੱਥੇ ਦੋ ਗੱਲਾਂ ਇਹ ਆ ਜੀ। ਪਹਿਲੀ ਗੱਲ ਤਾਂ ਮੈਂ ਇਹ ਕਰਾਂਗਾ ਜੀ, ਇੱਕ ਹੁੰਦੀ ਆ ਵੀ ਬੰਦੇ ਦਾ ਵੀ ਗੁਲਾਮੀ ਘਰ ਕਰਨੀ।
ਜੀ।
ਤੇ ਵੀ ਸਾਨੂੰ ਨਹੀਂ ਕੋਈ ਫਰਕ ਪੈਂਦਾ ਵੀ ਅਮਰੀਕਾ ਆ, ਕੀ ਕੋਈ ਲੈਣਾ ਦੇਣਾ ਵੀ ਸਾਨੂੰ ਨਹੀਂ ਕੋਈ ਏਦਾਂ ਦਾ ਹੈਗਾ।
ਜੀ।
ਵੀ ਦੂਜੀ ਮੇਰੀ ਗੱਲ ਇਹ ਆ ਸੀ ਵੀ ਮੈਨੂੰ ਵੀ ਸੀ ਵੀ ਮੈਂ ਕਿਹਾ ਚਲੋ ਇੱਥੇ ਅਮਰੀਕਾ ਰਵਾਂਗੇ ਵੀ ਆਪਣੇ ਇੱਕ ਮਾਂ ਪਿਓ ਜਾਂ ਵੀ ਇੱਥੇ ਸੈਟਲ ਹੋ ਜਾਂਗੇ, ਪਰ ਨਹੀਂ, ਮੇਰਾ ਮਨ ਨਹੀਂ ਕਹਿੰਦਾ। ਮੈਂ ਕਿਹਾ ਨਹੀਂ, ਹੁਣ ਪੰਜਾਬ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ। ਵੀ ਮੈਨੂੰ ਪੈਸਿਆਂ ਦਾ ਨਹੀਂ ਸੀਗਾ ਕੋਈ, ਚਲੋ ਥੋੜਾ ਬੰਦਾ ਖਾ ਲਵੇ, ਦੋ ਟਾਈਮ ਦੀ ਰੋਟੀ ਖਾਣ ਲਈ ਬੰਦਾ ਭੱਜਦਾ ਫਿਰਦਾ, ਭਾਵੇਂ ਮੈਂ ਹੀ ਅਮਰੀਕਾ ਕਹਿ ਲਓ ਤੁਸੀਂ, ਜਿੱਥੇ ਹੋਰ ਮੁਲਕ ਕਹਿ ਲਓ ਜਿੰਨੇ ਮਰਜ਼ੀ, ਕੈਨੇਡਾ ਵਰਗੇ।
ਜੀ।
ਪਰ ਇਹੀ ਵਜ੍ਹਾ ਸੀਗੀ ਕਿ ਮੈਂ ਕਿਹਾ ਮੁੜੀਏ ਪੰਜਾਬ ਨੂੰ, ਬਈ ਇੱਕ ਸੇਧ ਵੀ ਦਿੱਤੀ ਜਾਵੇ, ਵੀ ਚਲੋ ਪਤਾ ਲੱਗੇ ਇੱਕ ਚਲੋ ਆਪਣੇ
ਕੋਈ। ਅੱਛਾ ਖਾਲਸਾ ਜੀ, ਜਿਹੜਾ ਤੁਸੀਂ ਆਪਣੀ ਖਾਲਸਾ ਜਨਰਲ ਸਟੋਰ ਖੋਲਿਆ ਹੈਗਾ, ਇਹਦੇ ਵਿੱਚ ਤੁਸੀਂ ਜੋ ਪਬਲਿਕ ਆਉਂਦੀ ਜਾਂਦੀ ਦੁਕਾਨ ਦੇ ਉੱਤੇ ਗਾਹਕ ਆਉਂਦੇ, ਗਾਹਕਾਂ ਵਾਸਤੇ ਕੀ ਕੀ ਅਵੇਲੇਬਲ ਕਰਵਾ ਰਹੇ ਹੋ?
ਹਾਂਜੀ। ਜੋ ਘਰ ਦੇ ਸਾਡੇ ਵਿੱਚ ਜੋ ਸਮਾਨ ਵਰਤਿਆ ਜਾਂਦਾ ਆ, ਹਰ ਇੱਕ ਤਰ੍ਹਾਂ ਦਾ ਸਮਾਨ ਰੱਖਿਆ ਹੋਇਆ, ਦਾਲਾਂ, ਸਬਜ਼ੀਆਂ, ਜੋ ਵੀ ਹਰ ਇੱਕ ਤਰ੍ਹਾਂ ਦੀ ਚਾਹ ਪੱਤੀ ਵਗੈਰਾ, ਹਰ ਇੱਕ ਚੀਜ਼ ਰੱਖੀ, ਤੇਲ, ਹਰ ਇੱਕ ਤਰ੍ਹਾਂ ਦਾ ਰੱਖਿਆ ਹੋਇਆ ਜੀ, ਦੇਖ ਸਕਦੇ ਹੋ।
ਜੀ। ਜੀ। ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਸਾਰੇ ਸਮਾਨ ਦੇ ਉੱਤੇ ਤੁਸੀਂ ਕੈਮਰਾ ਮਾਰ ਦਿਓ, ਤਾਂ ਜੋ ਇਸ ਜਿਹੜੀ ਖਾਲਸਾ ਜਨਰਲ ਸਟੋਰ ਹੈਗਾ, ਇਹਦੇ ਉੱਤੇ ਤੁਹਾਨੂੰ ਹਰੇਕ ਤਰ੍ਹਾਂ ਦੀ ਆਈਟਮ ਮਿਲ ਜਾਂਦੀ, ਜੋ ਸਾਡੇ grocery ਦਾ ਸਮਾਨ ਸਾਡੇ ਘਰ ਦੇ ਵਿੱਚ ਯੂਜ਼ ਹੁੰਦਾ ਹੈਗਾ, ਔਰ ਇਹ ਮਾਰਕੀਟ ਦੇ ਨਾਲੋਂ ਵੀ ਬਹੁਤ ਸਸਤਾ ਮਿਲਦਾ ਹੈਗਾ। ਔਰ ਮੈਂ ਖਾਲਸਾ ਜੀ ਕਹੂੰਗਾ, ਖਾਲਸਾ ਜੀ, ਆਪਣੀ ਦੁਕਾਨ ਦੀ ਤੁਸੀਂ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਸ਼ਾਪ ਹੈਗੀ ਆ, ਔਰ ਇਹ ਨਵੀਂ ਓਪਨ ਹੋਈ ਹੈਗੀ ਆ, ਹਲੇ ਥੋੜਾ ਸਮਾਂ ਹੋਇਆ ਹੈਗਾ।
ਇਹ ਜੀ ਟਾਂਡੇ ਦੀ ਰੋਡ ਜਿਹੜਾ ਆਪਣਾ ਮੁਕੇਰੀਆਂ ਨੂੰ ਚੱਲ ਜਾਈਏ ਗਾਂਹ ਨੂੰ, ਖੁੱਡਾ ਸ਼ਹਿਰ ਪੈਂਦਾ ਜੀ। ਉਸ ਨਿਰਮਲ ਇਲੈਕਟ੍ਰੋਨਿਕ ਲਾਗੇ ਖਾਲਸਾ ਜਨਰਲ ਸਟੋਰ ਹੈ ਜੀ, ਸੜਕ ਉੱਤੇ ਹੀ। ਹਾਂਜੀ।
ਜੀ। ਅੱਛਾ ਖਾਲਸਾ ਜੀ, ਤੁਸੀਂ ਆਪਾਂ ਗੱਲ ਛੇੜੀ ਸੀ ਕਿ ਅਮਰੀਕਾ ਦੀ।
ਹਾਂਜੀ।
ਵੀ ਅਮਰੀਕਾ ਵਿੱਚ ਵੀ ਤੁਸੀਂ ਕਿਸੇ ਸ਼ਾਪ ਤੇ, ਕਰਿਆਨੇ ਦੀ ਸ਼ਾਪ ਤੇ ਕੰਮ ਕੀਤਾ ਜਿੱਥੋਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਤਜਰਬਾ ਹੋਇਆ ਸੀ?
ਹਾਂਜੀ, ਕੀਤਾ ਸੀ, ਉਹਦੇ ਸਟੋਰ ਤੇ ਕੀਤਾ ਹੈਗਾ, ਹਾਂਜੀ।
ਅੱਛਾ ਜੀ।
ਹਾਂਜੀ।
ਉੱਥੇ ਦੇ ਕੰਮ ਏਦਾਂ ਕਰਿਆਨਾ ਸ਼ਾਪ ਤੇ ਇੱਥੇ ਦੇ ਜਿਹੜੇ ਕਰਿਆਨਾ ਸ਼ਾਪ ਇਹਨਾਂ ਵਿੱਚ ਤੁਸੀਂ ਕੀ ਅੰਤਰ ਸਮਝਦੇ ਹੋ?
ਅੰਤਰ ਕੁਝ ਨਹੀਂ ਹੈ ਜੀ, ਕੋਈ ਇੰਨਾ ਫਰਕ ਨਹੀਂ ਹੈਗਾ। ਬਸ ਮੇਨ ਜੋ ਗੱਲ ਹੈ ਜੀ, ਪੈਸੇ ਦੀ ਹੈ ਜੀ। ਇੱਕ ਸਾਨੂੰ ਇਹ ਹੁੰਦਾ ਵੀ ਇੱਥੇ ਪੈਸੇ ਸਾਡੀ ਮਹਿੰਗਾਈ ਆ, ਸਾਡਾ ਨਹੀਂ ਸਰਦਾ, ਅਸੀਂ ਬਹੁਤਾ ਬਹੁਤਾ ਕਰਦੇ ਕਰਦੇ ਅਸੀਂ ਪਿਛੋਕੜ ਭੁੱਲ ਜਾਂਦੇ ਹਾਂ। ਕੋਈ ਫਰਕ ਨਹੀਂ ਹੈਗਾ ਜੇ ਕਹੀਏ ਇੱਧਰ ਤੇ ਉੱਧਰਲੇ।
ਜੀ।
ਬਸ ਇੱਕ ਪੈਸੇ ਪੱਖੋਂ ਹੀ ਮਾਰ ਖਾ ਜਾਂਦੇ ਆ ਬਈ, ਇਹੀ ਆਪਣੀ ਸੋਚਣੀ ਆ ਪੰਜਾਬੀਆਂ ਦੀ।
ਜੀ।
ਕਈ ਚਲੋ ਵੀ ਹੋਣਗੇ ਵੀ ਇੱਥੇ ਆਪਣਾ ਸੈਟਲ ਕੀਤਾ, ਪਰ ਕਈ ਹੁਣ ਜ਼ਿਆਦਾਤਰ ਪੰਜਾਬੀ ਬਾਹਰ, ਬਾਹਰ, ਬਾਹਰ।
ਜੀ।
ਹਾਂਜੀ।
ਦੋਸਤੋ, ਇਹ ਸਨ ਸਾਡੇ ਨਾਲ ਗੁਰਮੁਖ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਪਿੰਡ ਖੁੱਡਾ ਦੇ ਵਿੱਚ ਆਪਣਾ ਨਵਾਂ ਕਾਰੋਬਾਰ ਖੋਲ੍ਹਿਆ ਹੈਗਾ। ਔਰ ਇੱਕ ਬਹੁਤ ਵਧੀਆ ਸੁਨੇਹਾ ਵੀ ਦੇ ਰਹੇ ਆ ਜਿਹੜੇ ਲੋਕ ਬਾਹਰ ਜਾ ਰਹੇ ਹੈਗੇ ਆ ਆਪਣਾ ਪੰਜਾਬ ਛੱਡ ਕੇ, ਕਿਉਂਕਿ ਇਹਨਾਂ ਨੇ ਦੁਨੀਆ ਦਾ ਐਂਡ ਜਿਹੜਾ ਸਰਪੰਚ ਦੇਸ਼ ਹੈਗਾ, ਉਹ ਦੇਖ ਕੇ ਉੱਥੇ 3-4 ਸਾਲ ਦਾ ਸਮਾਂ ਲਗਾ ਕੇ ਉੱਥੋਂ ਉਹਨੂੰ ਛੱਡ ਕੇ ਮੁੜ ਕੇ ਪੰਜਾਬ ਆ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈਗਾ। ਇੱਕ ਸਾਡੇ ਸਮਾਜ ਨੂੰ ਸੇਧ ਹੈ ਕਿ ਇਹਨਾਂ ਪੰਜਾਬੀ ਵੀਰਾਂ ਦਾ ਸਾਥ ਦਿਓ, ਕਿਉਂਕਿ ਪੰਜਾਬੀ ਵੀਰਾਂ ਨੂੰ ਆਪਾਂ ਐਪਰੀਸ਼ੀਏਟ ਬਹੁਤ ਘੱਟ ਕਰਦੇ ਹੈਗੇ ਆ। ਕਿਉਂ? ਕਿਉਂਕਿ ਜੇਕਰ ਕੋਈ ਪ੍ਰਵਾਸੀ ਭਾਰਤੀ ਇੱਥੇ ਆ ਕੇ ਆਪਣਾ ਕੰਮ ਸ਼ੁਰੂ ਕਰਦਾ ਹੈਗਾ, ਉਹਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ ਉਹਦੀ ਸੇਲ ਵਧਾਉਂਦੇ ਹੈਗੇ ਆ। ਸਾਨੂੰ ਸਾਡੇ ਪੰਜਾਬੀ ਵੀਰਾਂ ਦੇ ਨਾਲ ਖੜਨਾ ਚਾਹੀਦਾ ਹੈਗਾ, ਤਾਂ ਜੋ ਸਾਨੂੰ ਇਹਨਾਂ ਪੰਜਾਬੀਆਂ ਦੇ ਨਾਲ ਖੜ ਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਰਕੇ, ਤਾਂ ਜੋ ਸਾਡੇ ਲੋਕ ਜਿਹੜੇ ਪੰਜਾਬ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਨਾ ਜਾਣ। ਔਰ ਇਹ ਮੈਂ ਇੱਕ ਵਾਰੀ ਫੇਰ ਤੋਂ ਦੁਕਾਨ ਦਾ ਐਡਰੈਸ ਦੱਸ ਦਿੰਦਾ ਕਿ ਜਲੰਧਰ ਤੋਂ ਪਠਾਨਕੋਟ ਰਾਸ਼ਟਰੀ ਮਾਰਗ ਨੇੜੇ ਨਿਰਮਲ ਇਲੈਕਟ੍ਰੋਨਿਕ ਸ਼ਾਪ, ਜਿਹਨੂੰ ਆਪਾਂ ਪੰਜਾਬੀ ਆਪਣੇ ਪਿਆਰ ਦੇ ਨਾਲ ਜੱਗੀ ਭਾਜੀ ਦੀ ਦੁਕਾਨ ਵੀ ਕਹਿੰਦੇ ਹੈਗੇ ਆ, ਔਰ ਉਹਦੇ ਬਿਲਕੁਲ ਕਰੀਬ ਹੈਗਾ। ਔਰ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਔਰ ਜਿਹੜੇ ਇਸ ਖੁੱਡਾ ਏਰੀਆ ਦੇ ਲੋਕ ਹੈਗੇ ਆ, ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਇੱਕ ਵਾਰੀ ਇਸ ਵੀਰ ਦੇ ਕੋਲ ਆ ਕੇ ਜਰੂਰ ਇੱਥੇ ਆ ਕੇ ਵਿਜ਼ਿਟ ਕਰੋ, ਤਾਂ ਜੋ ਆ ਕੇ ਸਮਾਨ ਖਰੀਦ ਕੇ ਇਸ ਵੀਰ ਦਾ ਹੌਸਲਾ ਵਧਾਓ, ਤਾਂ ਜੋ ਸਾਡੇ ਲੋਕਾਂ ਦੇ ਮਾਨਸਿਕ ਲੈਵਲ ਹਾਈ ਹੋਣ ਕਿ ਜਿਹੜੇ ਇੱਥੇ ਕਾਰੋਬਾਰ ਕਰਕੇ ਆਪਣੇ ਬਿਜ਼ਨਸ, ਆਪਣੇ ਰੁਜ਼ਗਾਰ ਨੂੰ ਸੈੱਟ ਕਰ ਸਕਣ। ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।
ਬੰਦ ਕਰ ਲਓ।
ਸਾਨੂੰ ਇਹ ਵੀ ਪਤਾ ਲੱਗਿਆ ਕਿ ਤੁਸੀਂ ਅਮਰੀਕਾ ਤੋਂ ਆ ਕੇ ਇੱਥੇ ਸ਼ਾਪ ਖੋਲੀ ਹੈਗੀ ਆ ਔਰ ਅਮਰੀਕਾ ਨੂੰ, ਐਡੇ ਵੱਡੀ ਕੰਟਰੀ ਨੂੰ ਛੱਡ ਕੇ ਤੁਸੀਂ ਇੱਕ ਪੰਜਾਬ ਦੇ ਵਿੱਚ ਆ ਕੇ ਇੱਕ ਲੋਕਾਂ ਨੂੰ ਸੇਧ ਦੇਣ ਵਾਲਾ ਕੰਮ ਕਰ ਰਹੇ ਆ। ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਲੈਣ ਲਈ ਪੁੱਜੇ ਆ ਜੀ।
ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਜ੍ਹਾ ਤਾਂ ਨਹੀਂ, ਚਲੋ ਇੱਕ ਕਹਿ ਲਓ ਅਣਖ ਦੀ ਵੀ ਕਹਿ ਲਓ ਗੱਲ ਇੱਕ, ਚਲੋ ਮੈਂ ਥੋੜੀ ਤੁਕ ਲਊਂਗਾ ਜੀ ਗੁਰਬਾਣੀ ਚੋਂ। ਕਹਿੰਦੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਇੱਕ ਚਲੋ ਅਸੀਂ ਇੱਥੇ ਜਾਂਦੇ ਆ, ਇੱਥੇ ਸੋਚ ਕੇ, ਕਈ ਮੇਰੇ ਵੀਰ ਭੈਣ ਭਰਾ ਨਾਲ ਜਾਂਦੇ ਆ ਬਾਹਰਲੇ ਮੁਲਕ ਨੂੰ ਵੀ ਅਸੀਂ ਚਲੋ ਉੱਥੇ ਕਮਾਵਾਂਗੇ, ਆਪਣਾ ਰਹਿਣਾ ਸਹਿਣਾ ਵਧੀਆ ਕਰਕੇ ਚਲੋ ਪੰਜਾਬ ਨੂੰ ਵਾਪਸ ਮੁੜ ਆਵਾਂਗੇ। ਪਰ ਅੱਜ ਕੱਲ ਦੇ ਟਾਈਮ 'ਚ ਜਾਂ ਕੋਈ ਕਲਯੁਗ ਦੌਰ ਚੱਲਣ ਡਿਆ, ਪਰ ਕੋਈ ਵਾਪਸ ਨਹੀਂ ਆਉਂਦਾ ਵੀ ਅਸੀਂ ਉੱਥੇ ਦੇ ਗੁਲਾਮ ਬਣ ਚੁੱਕੇ। ਗੁਲਾਮੀ ਇੱਕ ਅਸੀਂ ਲੈ ਲਈ ਵੀ ਅਸੀਂ ਗੁਲਾਮ 'ਚ ਰਹਿ ਕੇ ਖੁਸ਼ ਹਾਂ, ਸਾਨੂੰ ਕੋਈ ਮਤਲਬ ਨਹੀਂ ਪਿੱਛੇ ਕੀ ਹੁੰਦਾ ਕੀ ਨਹੀਂ। ਇੱਕ ਬਾਣਾ ਤੇ ਬਾਣੀ ਅਸੀਂ ਨੂੰ ਭੁੱਲ ਚੁੱਕੇ ਹਾਂ ਦੋਵੇਂ ਜੀ। ਅੱਜ ਅਸੀਂ ਕਹਿੰਦੇ ਸਿੱਖੀ ਦਾ ਪ੍ਰਚਾਰ ਬਾਹਰ ਬਹੁਤ ਆ, ਪਰ ਨਹੀਂ, ਗਲਤ ਆ। ਜੋ ਚੀਜ਼ ਮੇਰਾ ਜੋ ਉੱਥੇ ਦਾ ਐਕਸਪੀਰੀਅੰਸ ਰਿਹਾ।